ਹਾਂ ਵੀ, ਤੁਸੀਂ ਸਾਰੇ ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ, ਸਭ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ। ਅ, ਆਪਾਂ ਨੇ ਅੱਜ ਇੱਕ ਗੱਲਬਾਤ ਕਰਨੀ ਹੈ। ਇੱਕ ਤਾਂ ਆਪਾਂ ਨੇ ਆਪਣਾ ਪ੍ਰਧਾਨ ਚੁਣਨਾ ਹੈ ਤੇ ਨਾਲੇ ਆਪਾਂ ਨੇ ਗੱਲ ਇਹ ਕਰਨੀ ਹੈ ਵੀ ਸਰਕਾਰ ਸਾਡੇ ਮਗਰ ਅੱਜ ਕੱਲ ਹੱਥ ਧੋ ਕੇ ਪਈ ਹੋਈ ਹੈ। ਹੱਥ ਧੋ ਕੇ ਨਹੀਂ ਵੀਰੇ, ਪੂਰਾ ਨਹਾ ਧੋ ਕੇ ਮਗਰ ਪੈਗੀ। ਮੈਨੂੰ ਲੱਗਦਾ ਇਹ ਸਾਰੀ ਪ੍ਰਧਾਨ ਦੀ ਨਲੇਕੀ ਹੈ। ਪ੍ਰਧਾਨ ਆਪਾਂ ਨੂੰ ਚਿੱਟੇ ਭਰਾ ਨੂੰ ਬਣਾਉਣਾ ਚਾਹੀਦਾ ਹੁਣ। ਤੂੰ ਤਾਂ ਚੁੱਪ ਹੀ ਕਰ ਜਾ ਸਰਕਾਰ ਦੀ ਚਮਚੀ। ਸਰਕਾਰ ਤਾਂ ਤੈਨੂੰ ਆਪ ਵੰਡਦੀ ਹੈ ਸਰਕਾਰੀ ਹਸਪਤਾਲਾਂ 'ਚ। ਮੈਨੂੰ ਤਾਂ ਤਰਸ ਆਉਂਦਾ ਲੋਕਾਂ ਤੇ। ਸਵੇਰੇ ਉਹ ਵਿਚਾਰੇ ਤੈਨੂੰ ਲੈਣ ਲਈ ਲਾਈਨ 'ਚ ਲੱਗੇ ਹੁੰਦੇ ਨੇ, ਸ਼ਾਮ ਨੂੰ ਵਿਚਾਰੇ ਫਰੀ ਵਾਲੀ ਕਣਕ ਲੈਣ ਵਾਸਤੇ ਲਾਈਨ 'ਚ ਲੱਗੇ ਹੁੰਦੇ ਨੇ। ਕੁੱਲ ਮਿਲਾ ਕੇ ਸਰਕਾਰ ਨੇ ਲੋਕਾਂ ਨੂੰ ਖੁੱਡੇ ਲਾਈਨ ਹੀ ਲਾ ਰੱਖੇ ਹੈ, ਤੇਰੇ ਕਰਕੇ। ਅੰਕਲ ਡੋਟ ਜੀ, ਸਮਝਾ ਲੈ ਇਹਨੂੰ, ਆਪਣੀ ਧੀ ਨੂੰ, ਕਾਲੋ ਜੀ ਨੂੰ। ਨਾ ਸ਼ਕਲ ਨਾ ਸੂਰਤ, ਗੱਲਾਂ ਐ ਕਰਦੀ ਐ, ਮੈਨੂੰ ਚਮਚੀ ਕਹਿੰਦੀ ਐ। ਤੇਰਾ ਆਪਣਾ ਕੋਈ ਸਟੈਂਡ ਹੈਗਾ? ਦੋਗਲੀ ਐ ਤੂੰ, ਦੋਗਲੀ। ਰਾਜਸਥਾਨ 'ਚ ਖੁੱਲੀ ਵਿਕਦੀ ਐ, ਪੰਜਾਬ 'ਚ ਤੂੰ ਬੈਨ ਐ, ਹਲੇ ਬੋਲਣ ਨੂੰ ਮਰਦੀ ਐ। ਜੋ ਮਰਜ਼ੀ ਆ, ਪਰ ਬੰਦੇ ਨਹੀਂ ਖਾਂਦੀ ਮੈਂ ਤੁਹਾਡੇ ਵਾਂਗੂ ਬੰਦੇ। ਛੇ ਮਹੀਨਿਆਂ 'ਚ ਤੁਸੀਂ ਬੰਦੇ ਦਾ ਇੰਜਣ ਹੋਣ ਵਾਲਾ ਕਰ ਦਿੰਦੇ ਹੋ। ਤੁਸੀਂ ਆ ਜਿਹੜੇ ਨਵੇਂ ਆਏ ਹੋ, ਤੁਸੀਂ ਬਾਲੀਓ ਅੱਤ ਚੱਕ ਰੱਖੀ ਐ। ਉਹ ਦੇਖੋ ਭੈਣੋ, ਇਹ ਲੜਨ ਦਾ ਟਾਈਮ ਨਹੀਂ। ਜੇ ਅਸੀਂ ਕੱਲ ਆਏ ਆ, ਅਸੀਂ ਅੱਤ ਵੀ ਫਿਰ ਜ਼ਿਆਦਾ ਚੱਕੀ ਹੋਈ ਹੈ। ਅਸੀਂ ਅੱਜ ਲੋਕਾਂ ਦੀ ਜ਼ੁਬਾਨ ਤੇ ਆ। ਇਹ ਰੁਤਬੇ ਸਾਨੂੰ ਐਵੇਂ ਨਹੀਂ ਮਿਲੇ, ਹਜ਼ਾਰਾਂ ਪਰਿਵਾਰ ਖਤਮ ਕੀਤੇ ਨੇ ਅਸੀਂ ਨੇ, ਤਾਂ ਇਹ ਰੁਤਬਾ ਮਿਲੇ। ਅੱਜ ਵੀ ਯਾਦ ਹੈ ਮੇਰੀ ਉਹ ਮੇਰਾ ਸਟਰਗਲ ਦਾ ਟਾਈਮ, ਜਦੋਂ ਮੈਂ ਕਿਸੇ ਦੇ ਘਰੇ ਜਾਂਦਾ ਸੀ ਨਾ, ਅਗਲੇ ਨੇ ਮੈਨੂੰ ਦੇਖਦੇ ਧੱਕੇ ਮਾਰ ਦੇਣੇ। ਬੜੇ ਲੋਕਾਂ ਦੇ ਹਾੜੇ ਕੱਢੇ ਕਿ ਮੈਨੂੰ ਇੱਕ ਵਾਰੀ ਆਪਣੇ ਘਰੇ ਜਗ੍ਹਾ ਦੇ ਦਿਓ, ਕਿਸੇ ਨੇ ਮੈਨੂੰ ਘਰੇ ਨਹੀਂ ਵੜਨ ਦਿੱਤਾ। ਹੱਸਦੇ ਵਸਦੇ ਪਰਿਵਾਰ ਦੇਖ ਕੇ ਮੇਰੀ ਧਾਹ ਨਿਕਲ ਜਾਂਦੀ ਸੀ। ਮੈਂ ਵੀ ਸੋਚਦਾ ਹੁੰਦਾ ਸੀ ਕਿ ਕਦੇ ਮੇਰਾ ਟਾਈਮ ਆਊਗਾ। ਦਾਰੂ ਭੈਣ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਮੇਰੇ ਪੈਰ ਲਾਏ। ਨਹੀਂ ਵੀਰੇ, ਇਹ ਤੇਰੀ ਕਾਬਲੀਅਤ ਸੀ, ਤੇਰਾ ਜਜ਼ਬਾ ਸੀ, ਸਰਬਨਾਸ਼ ਕਰਨ ਦਾ ਟੀਚਾ ਸੀ। ਮੈਂ ਤਾਂ ਬਸ ਇੱਕ ਜਰੀਆ ਬਣੀ ਆ। ਮੈਂ ਸਰਕਾਰ ਦੀ ਕਮਾਊ ਧੀ ਰਹੀ ਹਾਂ, ਮੈਂ ਤਾਂ ਬਸ ਤੈਨੂੰ ਲੀਡਰਾਂ ਕੋਲੇ ਲੈ ਗਈ ਸੀ। ਤੂੰ ਹੁਣ ਇੰਨੇ ਪਰਿਵਾਰ ਖਤਮ ਕਰ ਰਿਹਾ ਹੈ, ਤੇਰੀ ਇਹ ਕਾਬਲੀਅਤ ਮੈਨੂੰ ਪਹਿਲੇ ਤੈਨੂੰ ਦਿਖਦੀ ਸੀ। ਮੈਨੂੰ ਲੱਗਦਾ ਸੀ ਤੂੰ ਇੱਕ ਦਿਨ ਬਹੁਤ ਤਰੱਕੀ ਕਰੇਗਾ। ਇਹੀ ਚੜ੍ਹਾਈ ਤਾਂ ਇਹਨਾਂ ਨੂੰ ਵੀਰੇ ਦੀ ਬਰਦਾਸ਼ਤ ਨਹੀਂ ਹੋ ਰਹੀ। ਅੰਕਲ ਡੋਟ ਜੀ, ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਹੈ। ਛੱਡ ਦੋ ਉਹਦਾ ਹੁਣ, ਛੱਡ ਦੋ ਚੇਅਰਮੈਨੀਆਂ, ਹੁਣ ਚਿੱਟੇ ਵੀਰ ਨੂੰ ਬਣਾ ਦਿਓ ਪ੍ਰਧਾਨ। ਮੈਂ ਕਦੋਂ ਦਾ ਤੁਹਾਡੀ ਬਕਵਾਸ ਸੁਣੀ ਜਾਂਦਾ। ਮੈਂ ਪ੍ਰਧਾਨ ਸੀ, ਹਾਂ ਤੇ ਰਹਾਂਗਾ। ਕਿਸੇ ਕੁੱਤੇ ਬਿੱਲੇ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਮੇਰੀ ਥਾਂ ਲੈ ਜੇ। ਅਸੀਂ ਅੱਜ ਤੱਕ ਕਿਸੇ ਦਾ ਜਾਨੀ ਨੁਕਸਾਨ ਨਹੀਂ ਕੀਤਾ, ਉਲਟਾ ਸਾਨੂੰ ਖਾ ਕੇ ਬੰਦਾ ਦੁੱਗਣਾ ਕੰਮ ਕਰਦਾ ਹੈ। ਤੁਸੀਂ ਨਸਲਾਂ ਖਤਮ ਕਰਨ ਤੇ ਆ ਗਏ। ਛੇ ਛੇ ਫੁੱਟੇ ਗੱਭਰੂ ਛੇ ਛੇ ਫੁੱਟੇ ਨੇਜਿਆਂ ਨਾਲ ਲੜਦੇ ਹੁੰਦੇ ਸੀ ਪੰਜਾਬ ਦੇ ਵਿੱਚ, ਆਹ ਚਾਰ ਇੰਚੀ ਗੱਠੂ ਦੀ ਨੇ ਆ ਕੇ ਅੱਧੇ ਖਤਮ ਕਰਤੇ। ਨਾਲੇ ਪ੍ਰਧਾਨ ਤਾਂ ਉਹ ਵੀ ਨਹੀਂ ਰਹਿਣੇ ਜਿਨ੍ਹਾਂ ਨੇ ਇੱਥੇ ਤੁਹਾਡੇ ਪੈਰ ਲਾਏ ਨੇ। ਤੁਸੀਂ ਬਾਪੂ ਜੀ ਨੂੰ ਤਾਰਨ ਦੀਆਂ ਗੱਲਾਂ ਕਰਦੇ ਹੋ। ਦੇਖ ਚਾਚਾ, ਪ੍ਰਧਾਨ ਤਾਂ ਹੁਣ ਮੈਂ ਹੀ ਬਣੂ। ਸਰਕਾਰਾਂ 'ਚ ਆਪਣੀ ਸਿੱਧੀ ਗੱਲਬਾਤ ਹੈ, ਸੈਟਿੰਗ ਹੈ। ਤੁਸੀਂ ਕੀਤੇ ਹੀ ਕੀ ਅੱਜ ਤੱਕ? ਨਸ਼ਾ ਨਾਸ ਕਰਦਾ ਹੈ। ਇਹ ਸਾਡਾ ਮਕਸਦ ਸੀ, ਸਾਡਾ ਟੀਚਾ ਸੀ। ਤੁਸੀਂ ਦੱਸੋ ਹੁਣ ਤੱਕ ਕੀ ਕੀਤਾ ਹੈ? ਮੈਨੂੰ ਸਮਝ ਨਹੀਂ ਆਉਂਦੀ, ਆਹ ਜਿਹੜਾ ਯੁੱਧ ਚੱਲਿਆ ਨਸ਼ਿਆਂ ਵਿਰੁੱਧ, ਇਹਨਾਂ 'ਚ ਇਹ ਮਰਦਾ ਕਿਉਂ ਨਹੀਂ ਕੰਜਰ ਕੁੱਤਾ?
ਓਏ, ਕਾਵਾਂ ਦੇ ਕਹੇ ਤੋਂ ਢੱਗੇ ਨਹੀਂ ਮਰਦੇ ਹੁੰਦੇ ਬੀਬਾ। ਨਾਲੇ ਤੂੰ ਪੰਜਾਬ ਦੇ ਇੱਕ ਵੱਡੇ ਲੀਡਰ ਦੀ ਕਹਾਣੀ ਸੁਣੀ ਐ? ਉਹ ਦੱਸਦੇ ਹੁੰਦੇ ਨੇ ਹਰ ਇੱਕ ਸਟੇਜ ਦੇ ਉੱਤੇ। ਲੈ ਤੂੰ ਵੀ ਸੁਣ ਲੈ, ਤੇਰਾ ਵੀ ਲੋਕਾਂ ਵਾਂਗੂ ਮਨੋਰੰਜਨ ਹੋ ਜੂ। ਕਹਿੰਦੇ ਇੱਕ ਪਿੰਡ ਦੇ ਵਿੱਚ ਹੋ ਗਈ ਚੋਰੀ। ਕਿਸੇ ਸਾਧ ਨੇ ਦੱਸਿਆ ਵੀ ਆ ਚਾਦਰ ਥੱਲੋਂ ਪਿੰਡ ਨੂੰ ਲਗਾ ਦਿਓ, ਜਿਹੜਾ ਚੋਰ ਹੋਇਆ ਫੜਿਆ ਜਾਊ। ਸਾਰਾ ਪਿੰਡ ਲੰਘ ਗਿਆ, ਚੋਰ ਮਿਲੇ ਹੀ ਨਹੀਂ। ਉਹ ਬਾਅਦ ਚ ਪਤਾ ਲੱਗਿਆ ਜਿਨ੍ਹਾਂ ਨੇ ਚਾਦਰ ਫੜੀ ਹੋਈ ਸੀ, ਚੋਰ ਉਹੀ ਸੀ। ਹੁਣ ਆ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕਰਵਾਉਂਦੇ ਨੇ, ਆਰਗੇਨਾਈਜ਼ਰ ਨੇ, ਉਹੀ ਤਾਂ ਮੇਰੇ ਮਿੱਤਰ ਨੇ। ਆ ਫੜੂ ਕੌਣ ਹੈ? ਗੱਲਾਂ ਮਾਰਦੀਆਂ ਤੂੰ। ਕੋਈ ਨਾ, ਸਾਰੀਆਂ ਸਰਕਾਰਾਂ 'ਚ ਸਾਰੇ ਮਾੜੇ ਵੀ ਨਹੀਂ ਹੁੰਦੇ। ਤੇਰੀ ਛਾਲ ਚਕਾਈਓ ਲਈ ਬਸ ਤੂੰ ਨਾ, ਤੇਰਾ ਬੇੜਾ ਮੁੱਦਾ ਵੱਜੂਗਾ ਹੀ ਵੱਜੂਗਾ। ਨਾਲੇ ਜਿਹੜੇ ਤੈਨੂੰ ਲੈ ਕੇ ਆਏ ਸੀ, ਉਹਨਾਂ ਬਾਰੇ ਤੇਰਾ ਕੀ ਖਿਆਲ ਹੈ? ਜਿਨ੍ਹਾਂ ਨੇ ਚਾਦਰਾਂ ਫੜੀਆਂ ਹੋਈਆਂ ਸੀ, ਹੁਣ ਅੰਦਰ ਬੈਠੇ ਚਾਦਰਾਂ ਸਰਿਆਣੇ ਨੂੰ ਤਰਸੀ ਜਾਂਦੇ ਨੇ। ਕੱਲੇ ਗਰੀਬਾਂ ਦੇ ਪੁੱਤ ਕਿਉਂ ਮਾਰਦੇ? ਉਹਨਾਂ ਦੇ ਘਰ 'ਚ ਵੀ ਵੜ ਜਾ ਕੇ ਤੈਨੂੰ ਫੇਰ ਪਤਾ ਲੱਗੂ। ਉਹ ਚਿੰਤਾ ਨਾ ਕਰ ਬੀਬੀ, ਸਭ ਆਪਣਾ ਵੀ ਇਹੋ ਜਿਹਾ ਹੈ। ਸਾਰਿਆਂ ਨੂੰ ਲਪੇਟੇ 'ਚ ਲੈ ਲਊ, ਚਿੰਤਾ ਨਾ ਕਰ ਤੂੰ। ਬਾਪੂ ਜੀ, ਤੁਸੀਂ ਛੱਡ ਦਿਓ ਪ੍ਰਧਾਨਗੀ, ਕੋਈ ਗੱਲ ਨਹੀਂ। ਅੱਤ ਦਾ ਇੱਕ ਦਿਨ ਅੰਤ ਜ਼ਰੂਰ ਹੋਊਗਾ, ਬਸ ਟਾਈਮ ਜਵਾਬ ਦਊਗਾ ਇਹਨਾਂ ਨੂੰ। ਉਹ ਠੀਕ ਹੈ ਭਾਈ, ਮੈਂ ਅਸਤੀਫਾ ਦੇ ਦਿੰਦਾ, ਦੇਖਦਾ ਫਿਰ ਇਹ ਕਿੰਨੇ ਕੁ ਲੱਲਰ ਲਾਉਂਦੇ ਨੇ।